ਜਿਹੜਾ ਤੇਰੀ ਆ ਵਾਈਫ ਨੇ ਸਟੋਰੀਆਂ ਪਾਉਂਦੇ ਆ ਨਾ ਤੁਸੀਂ ਪੇਡ ਪ੍ਰਮੋਸ਼ਨ ਲੈ ਕੇ ਵੀ ਆਹ
ਹਾਂਜੀ।
ਹੋਵੋਗੇ ਜੇਕਰ ਤੁਹਾਡੀ ਲਾਈਫ ਵਿੱਚ ਵੀ ਕੋਈ ਪ੍ਰੋਬਲਮ ਚੱਲ ਰਹੀ ਹੈ, ਤੁਹਾਡੀ ਰਿਲੇਸ਼ਨਸ਼ਿਪ ਨੂੰ ਲੈ ਕੇ, ਤੁਹਾਡੀ ਲਵ ਲਾਈਫ ਨੂੰ ਲੈ ਕੇ, ਜਾਂ ਬਾਬਾ ਰਹਿਮਤ ਅਲੀ ਨਾਮ ਤੋਂ ਤੁਸੀਂ ਉਹਨਾਂ ਨੂੰ ਡੀਐਮ ਕਰਕੇ ਆਪਣੀ ਹਰ ਇੱਕ ਪ੍ਰੋਬਲਮ ਦਾ ਸੋਲੂਸ਼ਨ ਲੈ ਸਕਦੇ ਹੋ।
ਕਰੋ ਇਹ ਤੇਰੀ ਵਾਈਫ ਨੇ ਪਾਈ ਆ ਨਾ ਸਟੋਰੀ
ਹਾਂਜੀ ਹਾਂਜੀ ਵੀਰੇ।
ਕਾਹਤੋਂ ਪਾਈ ਆ ਬਾਈ? ਤੁਸੀਂ ਸਿੱਖਾਂ ਦੇ ਘਰੇ ਜੰਮ ਕੇ ਜਾਦੂ ਟੂਣਿਆਂ ਲਈ ਲੋਕਾਂ ਨੂੰ ਪ੍ਰਮੋਟ ਕਰ ਰਹੇ ਆ, ਲੋਕਾਂ ਨੂੰ ਕਹਿ ਰਹੇ ਆ ਨੌਜਵਾਨਾਂ ਨੂੰ, ਕੁੜੀਆਂ ਦੇ ਮੁੰਡਿਆਂ ਨੂੰ ਵੀ ਲਵ ਮੈਰਿਜ ਕਰਾਉਣ ਲਈ ਇਹਦੇ ਨਾਲ ਕਰੋ ਜਾਂ ਤੁਹਾਡੀ ਜ਼ਿੰਦਗੀ ਦੇ ਵਿੱਚ ਕੋਈ ਪ੍ਰੋਬਲਮ ਆ ਤੇ ਇਹ ਰਹਿਮਤ ਅਲੀ ਦੇ ਨਾਲ ਸੰਪਰਕ ਕਰੋ।
ਉਹ
ਤੇ ਤੁਹਾਨੂੰ ਪਤਾ ਰਹਿਮਤ ਅਲੀ ਤਾਂ ਆਪ ਖਤਰੇ 'ਚ ਆ।
ਉਹ ਬਾਈ ਹਾਂਜੀ ਉਹ ਤੇ ਬਾਈ ਮੰਨਦੇ ਆ ਗਲਤੀ ਆ ਹਾਂਜੀ ਹਾਂਜੀ।
ਹੈਂ? ਉਹਨੂੰ ਰਹਿਮਤ ਵਾਲੀ ਨੂੰ ਕਿਸੇ ਹੋਰ ਬਾਬੇ ਦਾ ਨੰਬਰ ਨੰਬਰ ਪਹੁੰਚਦਾ ਕਰੋ ਭਰਾਵਾ ਵੀ ਆਪਦਾ ਤੂੰ ਧਿਆਨ ਰੱਖ। ਹੁਣ ਉਹ ਤਾਂ ਆਪ ਖਤਰੇ 'ਚ ਆ, ਤੁਹਾਨੂੰ ਕਿੱਥੋਂ ਬਚਾ ਲੂਗਾ?
ਹੂੰ ਹੂੰ।
ਜਾਂ ਰਹਿਮਤ ਅਲੀ ਨੂੰ ਲਾਏ ਵਿੱਚ ਫੋਨ ਕਾਨਫਰੰਸ ਦੇ ਉਹਨੂੰ ਕਹਿ ਵੀ ਫੋਨ ਆ ਗਿਆ ਨਿਹੰਗਾ ਸਿੰਘਾਂ ਦਾ ਭਾਈ ਬਚਾ ਸਾਨੂੰ ਹੁਣ ਬਚਾ ਲੂ ਤੁਹਾਨੂੰ ਉਹ?
ਨਹੀਂ ਬਾਈ ਏਦਾਂ ਕਿੱਥੋਂ ਕੋਈ ਪਿੱਛੇ ਹੁੰਦਾ।
ਫੇਰ ਤੁਸੀਂ 5-4000 10000 ਰੁਪਏ ਪਿੱਛੇ ਤੁਸੀਂ ਨੁਕਸਾਨ ਕਰ ਰਹੇ ਆ ਪੰਜਾਬ ਦਾ। ਠੀਕ ਆ?
ਹਾਂਜੀ ਹਾਂਜੀ।
ਤੁਸੀਂ ਬੱਚੇ ਆ ਸਾਡੇ ਹੀ ਭੈਣ ਭਰਾ ਵਾਂ ਤੁਸੀਂ ਅਸੀਂ ਤੁਹਾਡੇ ਵਿਰੋਧੀ ਨਹੀਂ ਹੈਗੇ ਪਰ ਮਾਹੌਲ।